ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਕੀ ਗੱਲਬਾਤ ਹੋਈ ਹੈ?
ਕੋਈ ਨਹੀਂ ਜੀ, ਇਹ ਗਰੀਬ ਬੰਦੇ ਨੇ, ਨਾ ਕੋਈ ਇਹਨਾਂ ਕੋਈ ਦਾਰੂ ਦਾ ਸਿੱਕੇ ਦਾ ਕੰਮ ਕਰਦੇ ਨਾ ਕੁਛ। ਮੁੰਡਾ ਦਿਹਾੜੀ ਆਂਦਾ ਸ਼ਹਿਰ, ਇਹ 2 ਦਿਨ ਗੁਰਦੁਆਰੇ ਦੀ ਸੇਵਾ ਲੱਗਿਆ ਰਿਹਾ। ਇਹ ਰੋਟੀ ਖਾਣ ਆਇਆ, ਇਹ ਵੀ ਕਿਤੇ ਇਹਦਾ ਡੈਡੀ ਘਰੇ ਸੀ, ਇਹਦੇ ਗਲ ਪੈਂਦੇ ਸੀ। ਮੁੰਡਾ ਛਡਾਉਣ ਲੱਗਾ, ਉਹਨੇ ਸੋਟੇ ਸਾਟੇ ਮਾਰ ਕੇ ਲੱਤ ਤੋੜਤੀ ਤੇ ਬਹੁਤ ਇਹਨਾਂ ਮਾੜਾ ਕੀਤਾ ਕਰਿੰਦਿਆਂ ਨੇ। ਇੱਕ ਸਰਵਣ, ਇੱਕ ਜਰਮਲ ਏ, ਦੋ ਹੌਲਦਾਰ ਨੇ। ਹੌਲਦਾਰਾਂ ਨਹੀਂ ਕੋਈ ਛਡਾਇਆ, ਨਹੀਂ ਕੋਈ ਕੁਛ ਕੀਤਾ, ਬਿਲਕੁਲ ਨਹੀਂ।
ਕਿੰਨੇ ਤੇ ਆਏ ਨੇ?
ਗੱਡੀ ਹੈ ਬਲੈਰੋ।
ਠੇਕੇਦਾਰਾਂ ਦੀ ਗੱਡੀ ਤੇ ਆਏ ਨੇ?
ਹਾਂਜੀ, ਠੇਕੇਦਾਰ ਦੀ ਗੱਡੀ।
ਕਰਿੰਦੇ ਸੀ ਸਾਰੇ?
ਹਾਂਜੀ, ਕਰਿੰਦੇ ਸੀ। ਦੋ ਦੇ ਦੋ ਮੁਲਾਜ਼ਮ ਸੀ।
ਮੁੰਡੇ ਦੀ ਲੱਤ ਤੋੜੀ?
ਹਾਂਜੀ, ਮੁੰਡੇ ਦੀ ਲੱਤ ਤੋੜੀ ਨੇ। ਬਿਲਕੁਲ ਨਜਾਇਜ਼ ਕਾਰਵਾਈ ਇਹਨਾਂ ਕੀਤੀ ਜੀ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਜਲਾਲ ਵਾਲੇ ਦਾ ਜੀ।
ਠੀਕ, ਮਤਲਬ ਘਰੇ ਆ ਕੇ ਗੁੰਡਾਗਰਦੀ ਕੀਤੀ?
ਜਲਾਲ। ਹਾਂਜੀ, ਘਰੇ ਗੁੰਡਾਗਰਦੀ ਕੀਤੀ ਹੈ।
ਠੇਕੇਦਾਰਾਂ ਦੀ ਹੁਣ ਇਹੋ ਜਿਹੇ ਗੁੰਡਿਆਂ ਤੇ ਨੱਥ ਪੈਣੀ ਚਾਹੀਦੀ ਹੈ?
ਹਾਂਜੀ। ਹਾਂਜੀ, ਪੈਣੀ ਚਾਹੀਦੀ, ਬਿਲਕੁਲ ਨੱਥ ਪੈਣੀ ਚਾਹੀਦੀ ਹੈ।
ਨਹੀਂ, ਜਿਹੜੇ ਪੇਸ਼ੈਂਟ ਆਇਆ ਪਿੱਪਲ ਸਿੰਘ, ਕੀ ਹੈ ਹਾਲਾਤ ਨੇ, ਕਿਸ ਤਰ੍ਹਾਂ ਦੇ?
ਪੇਸ਼ੈਂਟ ਆਇਆ ਸਾਡੇ ਕੋਲ ਪਿੱਪਲ ਸਿੰਘ। ਇਹ ਪਿੰਡ ਦੇ ਵਿੱਚ ਇਹਨਾਂ ਦੇ ਕੁੱਟਮਾਰ ਹੋਈ ਸੀ, ਸਾਡੇ ਕੋਲ ਸੱਟਾਂ ਨਾਲ ਆਇਆ ਸੀ। ਇਹਨੂੰ ਅਸੀਂ ਐਡਮਿਟ ਕਰ ਲਿਆ ਹੋਇਆ ਹੈ। ਜਿਹੜੀਆਂ ਸੱਟਾਂ ਵਗੈਰਾ, ਉਹਦੇ ਲਈ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਟ੍ਰੀਟਮੈਂਟ ਇਹਦਾ ਸਟਾਰਟ ਕਰ ਦਿੱਤਾ ਗਿਆ ਹੈ।
ਕਾਫੀ ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਹ ਇੱਕ ਵਾਰ ਇੱਕ ਐਕਸਰੇ ਹੋ ਜਾਏਗਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗ ਜਾਏਗਾ।
ਐਡਮਿਟ ਕਰ
ਹਾਂਜੀ, ਪੇਸ਼ੈਂਟ ਨੂੰ ਐਡਮਿਟ ਕਰ ਲਿਆ ਹੈ ਤੇ ਹਾਂਜੀ।
ਮਤਲਬ ਕੱਟ ਕੇ ਥਾਣੇ ਭੇਜ
MLR ਅਸੀਂ ਕੱਟ ਲਈ, ਉਹ ਸ਼ਾਮ ਤੱਕ ਥਾਣੇ ਚਲੇ ਜਾਏਗੀ।
ਅਗਲੇ
ਜਿਹੜਾ ਵੀ ਟ੍ਰੀਟਮੈਂਟ ਉਹਨੂੰ ਰਿਕੁਆਇਰ ਸੀ, ਉਹ ਸ਼ੁਰੂ ਹੋ ਚੁੱਕਿਆ ਹੈ।
ਉਹ ਪੁਲਿਸ ਕਾਰਵਾਈ ਅਗਲੀ।
ਹਾਂਜੀ, ਪੁਲਿਸ ਆਪਣੀ ਅੱਗੇ ਕਾਰਵਾਈ ਕਰੇਗੀ।
ਕੀ ਨਾਮ ਤੁਹਾਡਾ?
ਕਿੱਕਰ ਸਿੰਘ ਜੀ।
ਕਿੱਕਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਲਾਲ ਵਾਲਾ ਜੀ।
ਤੇ ਜਿਹੜੀ ਕੁੱਟਮਾਰ ਹੋਈ ਇਹ ਕਿਹਦੇ ਨਾਲ ਕੀਤੀ ਹੈ?
ਇਹ ਕੁੱਟਮਾਰ ਹੋਈ ਹੈ, ਮੈਂ ਘਰ ਹੈਗਾ ਸੀ ਤੇ ਦੂਜੇ
ਇੱਧਰ ਕੈਮਰੇ ਵਾਲੇ ਪਾਸੇ।
ਇਹ ਤਾਂ ਸਿੱਧਾ ਜੀ।
ਮੁੰਡਾ ਗਿਆ ਦੂਜੇ ਆਪਣੇ ਗੁਰਦੁਆਰੇ ਕੰਮ ਕਰਦਾ ਸੀ, ਉਹ ਰੋਟੀ ਖਾਣ ਮੈਨੂੰ ਛੱਕ ਤੋਂ ਪੁਲਿਸ ਵਾਲਾ ਕਿਸੇ ਗਲ ਪੈ ਗਏ ਮੇਰੇ, ਮਾਤਾ ਦੇ ਵੀ ਗਲ ਪਏ, ਆਦੀ ਮਾਤਾ ਦੇ ਵੀ ਧੱਕਾ ਦਿੱਤਾ ਤੇ ਉਹ
ਹਾਂ, ਠੇਕੇਦਾਰਾਂ ਦੀ ਕਰਿੰਦੇ ਸੀ?
ਕੰਡੇ ਦੇ ਲੱਤ।
ਕੀ ਮੰਗ ਇਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ।
ਕਾਰਵਾਈ ਜੀ ਸਖਤ ਹੋਣੀ ਚਾਹੀਦੀ। ਮੇਰਾ ਇੱਕੋ ਮੁੰਡਾ ਹੈ, ਹੋਰ ਕੋਈ ਮੇਰਾ ਬੱਚਾ ਨਹੀਂ, ਚਾਰ ਕੁੜੀਆਂ ਵਿਆਹੀਆਂ ਨੇ। ਤੇ ਮੈਂ ਨਾ ਸ਼ਰਾਬ ਦਾ ਵੇਚਣੋਂ ਨਾ ਸਾਡੇ ਕੋਲ ਹੈਗੀ ਜੀ, ਅੱਗੇ ਵੇਚਦੇ ਰਹੇ ਸੀ,
ਕੀ ਕਹਿੰਦੇ, ਸ਼ਰਾਬ ਵੇਚਦੇ ਤੁਸੀਂ?
ਨਾ ਕਰੂ ਕੋਈ ਚੀਜ਼ ਫੜੀਤੀ।
ਹੁਣ ਦੀ ਕੋਈ ਗੱਲ ਨਹੀਂ। ਬੜੇ ਸਮਾਂ ਦੀ ਹੁਣ ਹੁੰਦਾ ਹੀ ਨਹੀਂ, ਕੰਮ ਹੀ ਨਹੀਂ ਹੁੰਦਾ।
ਅੰਦਰ ਵੜ ਗਏ, ਤਲਾਸ਼ੀ ਲੈਣ ਲਈ ਵੜੇ ਨੇ।
ਹਾਂਜੀ।
ਨਾਮ ਹੈ ਤੁਹਾਡਾ?
ਪਾਰੋ ਬੀਬੀ।
ਪਰ
ਮਾਰੋ ਬੀਬੀ, ਕੀ ਹੋਇਆ ਜਿਹੜੀ ਗੱਲ ਤੇ?
ਕੀ ਵਾ ਧੱਕਾ ਹੋ ਗਿਆ ਸਾਡੇ ਨਾਲ।
ਕਿਹਨਾਂ ਨੇ ਕੀਤਾ?
ਪੁਲਿਸ ਵਾਲਾ ਨੂੰ, ਆਪਣੇ ਸਹਿਜ ਵਾਲਿਆਂ ਨੇ।
ਠੇਕੇਦਾਰ?
ਹਾਂ, ਤੇ ਮੁੰਡਾ ਸੇਵਾ ਤੇ ਹੈਗਾ ਤੇ ਇਹ ਨਾ ਡੈਡੀ ਘਰੇ ਬੈਠਾ ਰੋਟੀ ਖਾਂਦਾ, ਉਵੇਂ ਖਾ ਤੋਂ ਉੱਠਾ ਹੀ ਉੱਥੋਂ ਆ ਤੇ ਸ਼ਾਬਾਸ਼ ਹੋ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਉਹ ਵੀ ਮੁੰਡਾ ਉਵੇਂ ਆਇਆ।
ਜੇ ਇਹਨੂੰ ਪਾਉਣ ਲੱਗੇ ਤੇ ਮੁੰਡਾ ਨੇੜੇ ਗਿਆ, ਮੈਂ ਵੀ ਹੱਥ ਜੋੜ ਗਈ, ਮੈਂ ਆਖਿਆ
ਕੀ ਆਏ ਕਰਨ ਤੁਹਾਡੇ?
ਕਰਨਾ ਇਹਨੂੰ ਵੀ ਦਾਰੂ ਕਰ, ਮੈਂ ਕਿਹਾ ਦਾਰੂ ਕਿੱਥੇ ਵਡੇਰੇ ਤੋਂ ਕਰਿੰਦੀ ਨਹੀਂ ਕਰ ਸਕਦਾ ਇਹ ਦਾਰੂ। ਅੱਗੇ ਕਰਦੇ ਆ, ਉਹ ਹਾਂ ਛੱਡ ਗਏ, ਹੁਣ ਅਸੀਂ ਨਹੀਂ ਕਰਦੇ। ਚਲੋ ਹਾਂ ਠੀਕ ਹੈ। ਮੁੜ ਜਿਹੜਾ ਨਾ ਧੱਕਾਸ਼ਾਹੀ ਕਰਨ ਲੱਗੇ, ਮੁੰਡੇ ਨੇ ਰੋਕਿਆ, ਉਹ ਆਡੇ ਉਹਨੇ ਰੋਕਿਆ, ਉਹਨੂੰ ਢਾਹ ਲਿਆ ਨੇ। ਅੱਗੋਂ ਮੈਂ ਹੋਈ ਤੇ ਮੈਨੂੰ ਕੁੱਦੇ, ਮੈਂ ਧੱਕਾ ਮਾਰਨ ਪਿੱਛਾ, ਮੈਂ ਆਖਿਆ ਲੱਤ ਟੁੱਟ ਗਈ, ਲੱਤ ਟੁੱਟ ਗਈ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਆ ਆ ਸੋਟੇ ਮਾਰੇ ਨੇ ਸੋਟੇ।
ਛੋਟੇ ਨਾਲ
ਹੂੰ ਤੇ ਉਹ ਕਰਨ ਮਾਰ ਦਿਓ, ਮਾਰ ਦਿਓ। ਮੈਂ ਹੱਥ ਜੋੜੀ ਗਈ, ਨਹੀਂ ਆਖੇ ਲੱਗੇ, ਟੁੱਟ ਗਈ ਤੇ ਭਜਾ ਗਿਆ ਗੱਡੀ। ਮੈਂ ਬੂ ਪਾਈ, ਭੈਣਾਂ ਭਰਾ ਸਾਰੇ ਪਹੁੰਚੇ। ਹੂੰ।
ਦਾਰੂ।
ਆ ਆ ਸਾਹਮਣੇ ਮੇਰੇ ਕੋਲ, ਹਾਂ, ਡਾਂਗਾ ਨਾਲ।
ਕਿੰਨਾ ਕੁ ਮੁੰਡੇ ਤੁਹਾਡੇ ਸਾਹਮਣੇ ਕੁੱਟੀ ਜਾ ਰਹੇ ਹੈ? ਡਾਂਗਾ ਨਾਲ?
ਇਹ ਤਾਂ ਹਾਂ।
ਕਿੰਨੇ ਦੇ ਹੈਗੇ ਸੀ ਪਹਿਲਾਂ ਤੋਂ ਸਾਰੇ ਪਿੱਛੇ ਬੜੀ।
ਇਹ ਤੇ ਜ਼ਿਆਦਾ ਹੀ ਕੀਤੀ, ਬਹੁਤ ਹੀ ਕੀਤੀ ਨੇ।
ਇੰਨੀ ਕੁ ਜ਼ਿਆਦਾ ਕੁੱਟਮਾਰ ਕੀਤੀ?
ਹਾਂ, ਮੈਂ ਧੱਕਾ, ਮੈਂ ਰੁੰਨੀ ਗਈ, ਮੈਨੂੰ ਮਾਰਾ ਧੱਕਾ ਤੇ ਮੈਂ ਮੁੜ ਜਦ ਟੁੱਟ ਗਈ, ਛੱਡ ਗਏ।
ਬਹੁਤ ਧੱਕਾ ਨਜਾਇਜ਼ ਧੱਕਾ।
ਹੂੰ ਇਹਨੇ ਆਖਿਆ ਵੀ ਟੁੱਟ ਗਈ, ਟੁੱਟ ਗਈ।
ਜ਼ਿਆਦਾ।
ਹੂੰ ਹਾਂ।
ਲੱਤ ਤੋੜਤੀ ਨਹੀਂ?
ਹਾਂ, ਲੱਤ ਤੋੜ ਦਿੱਤੀ। ਉਹ ਬਾਹਰ ਹੀ ਆ ਗਈ ਅੱਡੀ, ਖੂਨ ਵੀ ਨਿਕਲ ਪਿਆ। ਹੂੰ ਮੁੜ ਤਾਂ ਮੈਂ ਆਂਢ ਗੁਆਂਢ ਸੱਦਾ। ਮੁੜ ਚੁੱਕ ਤੇ ਹਾਂ ਪਾਇਆ। ਹੂੰ ਹਾਂ।
ਉਹ ਗੱਡੀ ਭਜਾ।
ਹੁਣ ਕਾਰਵਾਈ ਦੀ ਮੰਗ ਕੀ ਕਾਰਵਾਈ?
ਕਾਰਵਾਈ ਇਹ ਪੂਰੀ ਹੋਣੀ ਚਾਹੀਦੀ। ਹਾਂ, ਬੜਾ ਹੀ ਸਾਡੇ ਨਾਲ ਮੰਦਾ ਹਾਲ ਕੀਤਾ ਸਹਿਜ ਵਾਲਿਆਂ ਨੇ, ਧੱਕਾ ਬਹੁਤ ਕਰਦੇ ਨੇ।
ਸਖਤ ਤੋਂ ਸਖਤ ਕਾਰਵਾਈ ਹੋਣੀ। ਸਖਤ ਤੋਂ ਸਖਤ।
ਕੀ ਨਾਮ ਤੇਰਾ?
ਪਿੱਪਲ ਸਿੰਘ ਜੀ।
ਉੱਪਲ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲ ਵਾਲੇ।
ਤੇ ਕੀ ਗੱਲਬਾਤ ਹੋਈ ਜਿਹੜੀ ਠੇਕੇਦਾਰਾਂ ਕਿਹਨਾਂ ਨੇ ਕੁੱਟਿਆ
ਸਹਿਜ ਵਾਲੇ ਹੈਗੇ ਸੀਗੇ।
ਹੈ?
ਸਹਿਜ ਵਾਲੇ।
ਕੀ ਕਰਿੰਦੇ ਸੀ ਉਹਨਾਂ ਦੇ ਕੰਮ?
ਕਰਿੰਦੇ ਸੀਗੇ ਤਿੰਨ ਤੇ ਦੋ ਮੁਲਾਜ਼ਮ, ਤੇ ਇੱਕ ਕਰਿੰਦਾ ਸਰਵਣ ਸਿੰਘ ਹੈਗਾ ਤੇ ਇੱਕ ਜਰਮਨ ਸਿੰਘ।
ਹੂੰ ਹੂੰ। ਹੂੰ ਹੂੰ।
ਤੇ ਉਹਨਾਂ ਨੇ ਮੇਰੇ ਡੈਡੀ ਨੂੰ ਲੈ ਕੇ ਜਾਂਦੇ ਸੀ।
ਕਾਹਦੇ ਵਾਸਤੇ?
ਬਸ ਦਾਰੂ ਕਹਿੰਦੇ ਕੱਢਦੇ ਜੇ ਤੁਸੀਂ, ਵੀ ਦਾਰੂ ਵੇਚਦੇ ਜੇ।
ਹਾਂ।
ਤੇ ਮੈਂ ਕਹਿੰਦਾ ਸੀ ਨਾ ਲੈ ਕੇ ਜਾਓ, ਵਡੇਰਾ ਹੈ।
ਹਾਂ।
ਮੈਂ ਰੋਕਦਾ ਸੀ, ਮੈਂ ਫੜਦਾ ਸੀ ਤੇ ਮੈਨੂੰ ਦੋ ਜਣੇ ਖਿੱਚ ਕੇ ਧਰੂ ਕੇ ਤੇ ਉਹਨਾਂ ਮੈਨੂੰ ਡਾਂਗਾ ਮਾਰਨ ਲੱਗ ਪਏ ਮੇਰੇ ਲੱਤ ਤੇ, ਲੱਤ ਉਹਨਾਂ ਤੋੜਤੀ ਮੇਰੀ।
ਕਿੰਨੇ ਬੰਦੇ ਆਏ ਨੇ ਕਰਿੰਦੇ ਉਹਨਾਂ ਦੇ?
ਤਿੰਨ ਕਰਿੰਦੇ ਸੀ, ਦੋ ਮੁਲਾਜ਼ਮ ਸੀਗੇ।
ਪੁਲਿਸ ਮੁਲਾਜ਼ਮ ਨਾਲ ਸੀਗੇ?
ਹਾਂਜੀ, ਪੁਲਿਸ ਮੁਲਾਜ਼ਮ ਨਾਲ ਸੀ।
ਕਿਹੜੇ ਠੇਕੇਦਾਰ ਦੇ ਸੀ? ਕਿੱਥੋਂ ਆਏ ਸੀ?
ਠੇਕੇਦਾਰ ਜੀ। ਹਾਂਜੀ।
ਕਿੱਥੋਂ ਆਏ ਸੀ?
ਇਹ ਫਿਰੋਜ਼ਪੁਰ ਦੀ ਆ।
ਦੌੜਦੇ ਨੇ?
ਫਿਰੋਜ਼ਪੁਰ ਦੇ।
ਅੱਛਾ, ਤੇ ਉਹ ਮੁੰਡੇ ਜਿਹੜੇ ਗਲ ਪਏ ਨੇ, ਉਹ ਕਿੱਥੋਂ ਦੇ ਨੇ ਜੀ?
ਉਹ ਇੱਕ ਤਾਂ ਮੁੰਡਾ ਜਿਹੜਾ ਸਰਮਨ ਹੈਗਾ ਹੈ, ਕਰਿੰਦਾ ਬਣਿਆ ਹੋਇਆ ਠੇਕੇਦਾਰਾਂ ਦੇ ਨਾਲ, ਉਹ ਸਾਡੇ ਨਾਲ ਦੇ ਪਿੰਡ ਵੀਹ ਵਾਲੇ ਦਾ ਹੈ।
ਹਾਂ। ਹਾਂ। ਅੱਛਾ।
ਹਾਂਜੀ।
ਉਹ ਕੀ ਮੁਖਬਰੀ ਕਰਦਾ?
ਉਹ ਜ਼ਿਆਦਾ ਉਹਨੇ ਕੁੱਟਿਆ ਮੈਨੂੰ।
ਹੂੰ ਹੂੰ। ਸਰਵਣ ਨੇ ਕੀ ਮਾਰਿਆ ਤੁਹਾਡੇ?
ਸਰਵਣ ਸਿੰਘ ਨੇ। ਉਹਨੇ ਡਾਂਗਾ ਮਾਰਿਆ, ਉਹਨਾਂ ਕੋਲ ਡਾਂਗਾ ਹੈਗੀਆਂ ਸੀ।
ਕੀ ਕੋਈ ਵਾਰੰਟ ਸੀਗੇ ਤੇ ਬਿਨਾਂ ਹੀ ਅੰਦਰ ਵੜ ਗਏ?
ਨਾ, ਬਿਨਾਂ ਹੀ ਅੰਦਰ ਵੜ ਗਏ। ਕੱਲ੍ਹ ਵੀ ਆਏ ਸੀ।
ਹਾਂ ਹਾਂ।
ਕੱਲ੍ਹ ਅਸੀਂ ਗੁਰਦੁਆਰੇ ਸੇਵਾ ਕਰਦੇ ਸੀ, ਕੱਲ੍ਹ ਘਰੇ ਕੋਈ ਨਹੀਂ ਅਸੀਂ ਹੈਗੇ ਸੀ।
ਹਾਂ।
ਤੇ ਅੱਜ ਮੈਂ ਘਰੇ ਹੈਗਾ ਸੀ ਤੇ ਰੱਬੂ ਹੀ ਉੱਪਰ ਆ ਗਏ। ਰੋਟੀ ਖਾਣ ਲੱਗਾ ਸੀ ਮੈਂ ਜੇ।
ਡਾਂਗਾ ਸੋਟਿਆਂ ਨਾਲ ਹਮਲਾ ਕੀਤਾ ਤੇਰੇ ਤੇ?
ਹਾਂਜੀ।
ਡਾਂਗਾ ਸੋਟਿਆਂ ਨਾਲ ਹਮਲਾ ਕੀਤਾ?
ਹਾਂਜੀ, ਡਾਂਗਾ ਨਾਲ ਉਹਨਾਂ ਹਮਲਾ ਕੀਤਾ ਮੇਰੇ ਤੇ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਇਹਨਾਂ ਤੇ, ਕਰਿੰਦਿਆਂ ਦੀ ਗੁੰਡਾਗਰਦੀ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।